ਮੇਰਾ ਨਾਮ ਹੈ ਸੱਜਣ ਸਿੰਘ ਜੀ, ਪਿੰਡ ਜੰਡਪੁਰ ਜੀ ਆਪਣਾ। ਮਤਾ ਤਾਂ ਇਹੀ ਪਾਇਆ ਜੀ ਆਪਾਂ ਨੇ, ਜਿਹੜੇ ਇਹ ਪ੍ਰਵਾਸੀ ਮ- ਮਜ਼ਦੂਰ ਆ ਜੋ ਵੀ ਰਹਿੰਦੇ ਜੀ ਪਿੰਡਾਂ 'ਚ, ਇਹਨੇ ਬਹੁਤ ਗੰਦਗੀ ਫੈਲਾਈ ਵੀ ਹੈ ਜੀ। ਸਾਡੇ ਧੀਆਂ ਭੈਣਾਂ ਵੀ ਗੁਰਦੁਆਰੇ 'ਚ ਵੀ ਆਉਂਦੀਆਂ ਜੀ ਸੰਝ ਸਵੇਰ, ਇਹ ਕੱਛੇ ਬਨੈਣਾਂ ਪਾ ਕੇ ਘੁੰਮਦੇ ਜੀ। ਇਹ ਧੀਆਂ ਭੈਣਾਂ ਨੂੰ ਬਹੁਤ ਔਖਾ ਜੀ। ਬੱਚੇ ਸਾਡੇ ਛੋਟੇ ਛੋਟੇ ਜਵਾਕ ਆ ਜੀ, ਉਹਨੂੰ ਤੰਗ ਕਰਦੇ ਜੀ। ਇਹ ਇਹਦੇ ਬੱਚੇ ਦਸ ਦਸ ਪੰਦਰਾਂ ਪੰਦਰਾਂ ਬੱਚੇ ਇਹਦੇ ਦਿਨ 'ਚ ਘੁੰਮਦੇ ਇੱਥੇ ਪਿੰਡ 'ਚ ਪੂਰਾ, ਜਣੋ ਕੋਈ ਰੋਕ ਟੋਕ ਨਹੀਂ, ਕੁਛ ਨਹੀਂ ਹੈਗਾ ਜੀ।
ਹੂੰ।
ਹਾਂ ਜੀ।
ਕੀ ਕੀ ਤੁਸੀਂ ਲਿਖਿਆ, ਕੀ ਕੀ ਹੈ ਬੋਰਡ ਦੇ ਵਿੱਚ ਜਿਹੜਾ?
ਬਾ ਉਹੀ ਲ- ਮਤੇ ਪਾਏ ਜੀ, ਅਸੀਂ ਪਾਏ ਵੀ ਇਹਨਾਂ ਬਾਰੇ ਹੀ ਪਾਏ ਮਤੇ, ਜਿਹੜੇ ਆਪਣਾ ਵੀ ਇੱਕ ਤਾਂ ਨੌਂ ਵਜੇ ਤੇ ਪਹਿਲਾਂ ਪਹਿਲਾਂ ਪਿੰਡ ਚ ਆਓ ਜੀ, ਨੌਂ ਵਜੇ ਦੇ ਬਾਅਦ ਨਹੀਂ ਆਉਣਾ ਜੀ, ਹੈ ਰਾਤ ਦਾ ਟਾਈਮ ਜਿਹੜਾ ਸਮਾਂ ਜੀ ਇਹਦਾ। ਬਾਕੀ ਜਿਹੜੇ ਰਹਿੰਦੇ ਵੀ ਆਪਣੇ ਘਰ ਘਰ ਅਹ, ਜਿਹਦੇ ਜਿਹਦੇ ਕਿਰਾਏ ਪਰ ਦਏ ਮਕਾਨ ਜਿਨ੍ਹਾਂ ਇਹ ਬੰਦਿਆਂ ਨੇ ਜੀ, ਉਹ ਆਪਣਾ ਆਪ ਜ਼ਿੰਮੇਦਾਰ ਹੋਣਗੇ ਜੀ ਬੰਦਿਆਂ ਦੇ ਜੀ ਉਹਦੇ।
ਹੂੰ।
ਸਤਿ ਸ਼੍ਰੀ ਅਕਾਲ ਦੋਸਤੋ, ਲੰਘੇ ਦਿਨੀ ਤੁਹਾਡੇ ਨਾਲ ਪਿੰਡ ਜੰਡਪੁਰ ਜੋ ਕਿ ਮੋਹਾਲੀ ਜ਼ਿਲ੍ਹੇ ਦੇ ਵਿੱਚ ਸਥਿਤ ਹੈ, ਉੱਥੇ ਦੀ ਇੱਕ ਵੀਡੀਓ ਸ਼ੇਅਰ ਕੀਤੀ ਸੀ, ਖਬਰ ਸ਼ੇਅਰ ਕੀਤੀ ਸੀ, ਜਿੱਥੇ ਕਿ ਨੌਜਵਾਨ ਸਭਾ ਵੱਲੋਂ ਪ੍ਰਵਾਸੀਆਂ ਦੀ ਵੈਰੀਫਿਕੇਸ਼ਨ ਲਾਜ਼ਮੀ ਕਰਵਾਉਣ ਦੇ ਅਤੇ ਪ੍ਰਵਾਸੀਆਂ ਵੱਲੋਂ ਜੋ ਗੁਟਕਾ ਬੀੜੀ ਪਿੰਡ ਦੇ ਵਿੱਚ ਪੀਤੇ ਜਾਂਦੇ ਹਨ ਉਹਨੂੰ ਬੰਦ ਕਰਨ ਦੇ, ਪ੍ਰਵਾਸੀ ਰਾਤ ਨੂੰ ਨੌ ਵਜੇ ਤੋਂ ਬਾਅਦ ਪਿੰਡ ਦੇ ਵਿੱਚ ਘੁੰਮਣਾ ਬੰਦ ਕਰਨ ਦੇ ਬੋਰਡ ਲਗਾਏ ਜਾ ਰਹੇ ਸਨ, ਕਿਉਂਕਿ ਕਾਫੀ ਜ਼ਿਆਦਾ ਉਹਨਾਂ ਦਾ ਕਹਿਣਾ ਸੀ ਕਿ ਪਿੰਡ ਦੇ ਵਿੱਚ ਚੋਰੀਆਂ ਵਗੈਰਾ ਹੋ ਰਹੀਆਂ ਸਨ। ਤੇ ਇਹ ਵੀ ਕਿਹਾ ਸੀ ਕਿ ਪਿੰਡ ਦੇ ਵਿੱਚ ਜੇਕਰ ਕੋਈ ਪ੍ਰਵਾਸੀ ਨੂੰ ਮਕਾਨ ਕਿਰਾਏ ਤੇ ਦਿੰਦਾ ਹੈ ਤਾਂ ਉਸ ਦਾ ਜ਼ਿੰਮੇਵਾਰ ਮਾਲਕ ਹੋਵੇਗਾ। ਤੇ ਇਸ ਦੇ ਇਲਾਵਾ ਇਹ ਵੀ ਕਿਹਾ ਗਿਆ ਸੀ ਕਿ ਪਿੰਡ ਦੇ ਜੋ ਸਵੇਰੇ ਗੁਰੂ ਧਾਮਾਂ ਦੇ ਮੰਦਰਾਂ ਗੁਰਦੁਆਰਿਆਂ ਨੂੰ ਬਜ਼ੁਰਗ ਬੀਬੀਆਂ ਭੈਣਾਂ ਨਤਮਸਤਕ ਹੋਣ ਦੇ ਲਈ ਜਾਂਦੀਆਂ ਨੇ, ਤਾਂ ਰਸਤੇ ਦੇ ਵਿੱਚ ਜੋ ਇਹ ਪ੍ਰਵਾਸੀ ਮਜ਼ਦੂਰ ਨੇ ਇਹ ਕੱਛੇ ਬਨੈਣਾਂ ਦੇ ਵਿੱਚ ਘੁੰਮਦੇ ਨੇ, ਜਿਸ ਦੇ ਕਰਕੇ ਕਿ ਉਹਨਾਂ ਦਾ ਗੁਰਦੁਆਰੇ ਮੰਦਰਾਂ ਜਾਣਾ ਵੀ ਸਵੇਰੇ ਮੁਸ਼ਕਲ ਹੋਇਆ ਪਿਆ। ਇਹ ਗੱਲਾਂ ਕਰਕੇ ਨੌਜਵਾਨ ਸਭਾ ਵੱਲੋਂ ਇਹ ਬੋਰਡ ਲਗਾਏ ਗਏ ਸਨ। ਪਰ ਹੁਣ ਇਸ ਮਾਮਲੇ ਦੇ ਵਿੱਚ ਵੱਡੀ ਖਬਰ ਸਾਹਮਣੇ ਆਈ ਹੈ, ਕਿਉਂਕਿ ਪਹਿਲਾਂ ਜੋ ਸੰਬੰਧਿਤ ਪਿੰਡ ਨੂੰ ਐਸ ਐਚ ਓ ਥਾਣਾ ਪੈਂਦਾ, ਉੱਥੇ ਦਾ ਐਸ ਐਚ ਓ ਪਿੰਡ ਦੇ ਵਿੱਚ ਆਇਆ ਅਤੇ ਉੱਥੋਂ ਦੀ ਪੰਚਾਇਤ ਦੇ ਨਾਲ ਗੱਲਬਾਤ ਕੀਤੀ, ਤਾਂ ਪੰਚਾਇਤ ਨੇ ਕਿਹਾ ਕਿ ਉਹਨਾਂ ਦਾ ਇਸ ਮਤੇ ਨਾਲ ਕੋਈ ਸੰਬੰਧ ਨਹੀਂ ਹੈ, ਇਹ ਨੌਜਵਾਨ ਸਭਾ ਬਣੀ ਹੋਈ ਹੈ ਪਿੰਡ ਜੰਡਪੁਰ ਦੀ, ਉਹਨਾਂ ਵੱਲੋਂ ਇਹ ਮਤਾ ਪਾਇਆ ਗਿਆ। ਜਿਸ ਤੋਂ ਬਾਅਦ ਇਸ ਦੀ ਜਾਣਕਾਰੀ ਆਪਣੇ ਉੱਚ ਅਧਿਕਾਰੀਆਂ ਨੂੰ ਦਿੱਤੀ ਗਈ, ਜਿਸ ਤੋਂ ਬਾਅਦ ਡੀਐਸਪੀ, ਐਸਐਸਪੀ ਅਤੇ ਹੋਰ ਉੱਚ ਅਧਿਕਾਰੀ ਤਹਿਸੀਲਦਾਰ ਪਿੰਡ ਵਿੱਚ ਪਹੁੰਚੇ ਅਤੇ ਉਹਨਾਂ ਵੱਲੋਂ ਨੌਜਵਾਨ ਸਭਾ ਨੂੰ ਬੁਲਾਇਆ ਗਿਆ, ਇਕੱਠਾ ਕੀਤਾ ਗਿਆ ਤੇ ਉਹਨਾਂ ਨੂੰ ਤਾੜਨਾ ਕੀਤੀ ਗਈ ਕਿ ਤੁਸੀਂ ਇਸ ਤਰ੍ਹਾਂ ਦਾ ਕੁਝ ਵੀ ਨਹੀਂ ਕਰ ਸਕਦੇ, ਇਹ ਕਾਨੂੰਨ ਦੇ ਖਿਲਾਫ ਹੈ। ਤੁਹਾਡੀਆਂ ਇਹਨਾਂ ਸਾਰੀਆਂ ਗੱਲਾਂ ਦੇ ਵਿੱਚ ਸਿਰਫ ਪ੍ਰਵਾਸੀਆਂ ਦੀ ਵੈਰੀਫਿਕੇਸ਼ਨ ਜੋ ਲਾਜ਼ਮੀ ਕਰਨ ਦੀ ਗੱਲ ਕਹੀ ਗਈ ਹੈ ਉਹ ਸਹੀ ਹੈ, ਬਾਕੀ ਤੁਸੀਂ ਕੁਝ ਵੀ ਕਿਸੇ ਨੂੰ ਇਸ ਤਰ੍ਹਾਂ ਨਹੀਂ ਰੋਕ ਸਕਦੇ। ਤੇ ਸਖਤ ਸ਼ਬਦਾਂ ਦੇ ਵਿੱਚ ਨੌਜਵਾਨ ਸਭਾ ਦੇ ਉਹਨਾਂ ਨੌਜਵਾਨਾਂ ਨੂੰ ਤਾੜਨਾ ਕੀਤੀ ਗਈ ਹੈ ਕਿ ਅੱਗੇ ਤੋਂ ਕਿਸੇ ਪ੍ਰਵਾਸੀ ਮਜ਼ਦੂਰ ਨੂੰ ਤੁਸੀਂ ਤੰਗ ਪਰੇਸ਼ਾਨ ਨਹੀਂ ਕਰਨਾ। ਜੇਕਰ ਅਜਿਹੀ ਕੋਈ ਗੱਲ ਸਾਹਮਣੇ ਆਉਂਦੀ ਹੈ ਤਾਂ ਤੁਹਾਡੇ ਤੇ ਕਾਨੂੰਨੀ ਕਾਰਵਾਈ ਸਖਤ ਤੋਂ ਸਖਤ ਕੀਤੀ ਜਾਵੇਗੀ। ਇਹ ਖਬਰ ਸਾਹਮਣੇ ਆਈ ਹੈ ਇਸ ਮਾਮਲੇ ਦੇ ਵਿੱਚ। ਸੋ ਤੁਹਾਡਾ ਇਸ ਦੇ ਬਾਰੇ ਕੀ ਕਹਿਣਾ ਹੈ, ਜ਼ਰੂਰ ਕਮੈਂਟ ਕਰਨਾ। ਤੇ ਉੱਥੇ ਹੀ ਸੁਖਪਾਲ ਸਿੰਘ ਖਹਿਰਾ ਵੱਲੋਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਘੇਰਿਆ ਗਿਆ, ਜੋ ਕਿ ਅੱਜ ਦੀ ਦੂਜੀ ਖਬਰ ਹੈ, ਜਿੱਥੇ ਕਿ ਅੱਜ ਦੀ ਦੋ ਨੰਬਰ ਖਬਰ ਦੇ ਵਿੱਚ ਤੁਹਾਨੂੰ ਦੱਸਦੇ ਹਾਂ ਕਿ ਸੁਖਪਾਲ ਸਿੰਘ ਖਹਿਰਾ ਨੇ ਮੁੱਖ ਮੰਤਰੀ ਭਗਵੰਤ ਮਾਨ ਦੀ ਇੱਕ ਪੁਰਾਣੀ ਵੀਡੀਓ ਦਿਖਾਉਂਦੇ ਹੋਏ ਉਹਨਾਂ ਨੂੰ ਉਹਨਾਂ ਦੇ ਹੀ ਅੰਦਾਜ਼ ਦੇ ਵਿੱਚ ਘੇਰਿਆ ਹੈ। ਸੋ ਆਓ ਉਹ ਵੀਡੀਓ ਵੀ ਤੁਹਾਨੂੰ ਦਿਖਾਉਂਦੇ ਹਾਂ। ਤੇ ਪਹਿਲੇ ਮਾਮਲੇ ਦੇ ਵਿੱਚ ਜੋ ਕਾਰਵਾਈ ਹੋਈ ਹੈ, ਕਿ ਤੁਹਾਨੂੰ ਲੱਗਦਾ ਹੈ ਕਿ ਜੋ ਨੌਜਵਾਨ ਸਭਾ ਹੈ ਉਹਨਾਂ ਵੱਲੋਂ ਜੋ ਕਾਰਵਾਈ ਕੀਤੀ ਗਈ ਸੀ ਪ੍ਰਵਾਸੀ ਮਜ਼ਦੂਰਾਂ ਤੇ, ਉਹ ਸਹੀ ਸੀ? ਯੈਸ ਜਾਂ ਨੋ ਦੇ ਵਿੱਚ ਜ਼ਰੂਰ ਕਮੈਂਟ ਕਰਨਾ। ਤੇ ਆਓ ਦੇਖੋ ਸੁਖਪਾਲ ਸਿੰਘ ਖਹਿਰਾ ਨੇ ਮੁੱਖ ਮੰਤਰੀ ਭਗਵੰਤ ਮਾਨ ਤੇ ਕੀ ਤੰਜ ਕਸੇ ਹਨ। ਹੋਰ ਤਾਜ਼ਾ ਖਬਰਾਂ ਦੇ ਲਈ ਬਣੇ ਰਹਿਣਾ Unlimited Gyan ਦੇ ਨਾਲ।
ਕਿੱਦਾਂ ਵੀ ਭਗਵੰਤ ਸਿਆਂ, ਹੁਣ ਕਦੋਂ ਖੋਲਣਾ ਮੁਰਗੀ ਖਾਨਾ? ਨਾਰਮਲ ਕੋਰਸ ਵਿੱਚ ਦੋਸਤੋ ਮੈਂ ਕਦੀ ਕੁਝ ਮਜ਼ਾਕੀਆ ਪੋਲਿਟਿਕਸ ਨਹੀਂ ਕੀਤੀ। ਮੇਰੀ ਮੇਰੀ ਜਿੰਨੀ ਜਦੋਜਹਿਦ ਆ ਉਹ ਕੰਪਲੀਟ ਸੰਜੀਦਾ ਵਾ ਔਰ ਫੈਕਟਸ ਤੇ ਤੱਥਾਂ ਤੇ ਆਧਾਰਿਤ ਮੈਂ ਗੱਲ ਕਰਦਾ। ਪਰੰਤੂ ਕੱਲ ਜੋ ਇੰਡੀਪੈਂਡੈਂਸ ਡੇ ਦੇ ਫੰਕਸ਼ਨ ਦੇ ਉੱਤੇ ਭਗਵੰਤ ਮਾਨ ਇੱਕ ਬੁਲਟ ਪ੍ਰੂਫ ਵਿੱਚ ਦੇ ਕੈਬਿਨ ਦੇ ਵਿੱਚ ਦੀ ਆਣ ਕੇ ਲੋਕਾਂ ਨੂੰ ਜਦੋਂ ਕਰ ਰਿਹਾ ਸੀਗਾ ਸੰਬੋਧਨ ਤੇ ਝੂਠ ਝਾਟ ਬੋਲ ਰਿਹਾ ਸੀਗਾ, ਉਦੋਂ ਮੇਰਾ ਦਿਲ ਕੀਤਾ ਕਿ ਇੱਕ ਵਾਰ ਇਹਦੇ ਲਹਿਜੇ ਵਿੱਚ ਇਹਨੂੰ ਜਵਾਬ ਦਿੱਤਾ ਜਾਵੇ। ਪਹਿਲਾਂ ਇਹਦੀ ਵੀਡੀਓ ਸੁਣੋ ਜਦੋਂ ਇਹ ਦੂਜਿਆਂ ਨੂੰ ਸਿਕਿਉਰਿਟੀ ਦੇ ਟਿਚਰਾਂ ਕਰਦਾ ਸੀ। ਆਹ ਸੁਣੋ, ਸੁਣ ਲਿਆ ਜੀ? ਇਹ ਕਹਿੰਦਾ ਕਿ ਆਹ ਦੂਜੇ ਲੀਡਰਾਂ ਨੂੰ, ਚਲੋ ਉਸ ਵਕਤ ਚਾਹੇ ਅਕਾਲੀਆਂ, ਕਾਂਗਰਸ, ਦੂਜਿਆਂ ਨੂੰ ਇਹ ਸ਼ੁਗਲ ਕਰ ਰਿਹਾ ਵਾ ਕਿ ਜੇ ਏਡਾ ਖਤਰਾ ਮਹਿਸੂਸ ਕਰਦੇ ਆ ਕੋਈ ਹੋਰ ਕੰਮ ਕਰ ਲਓ ਯਾਰ, ਮੁਰਗੀ ਖਾਨਾ ਖੋਲ ਲਓ। ਤੇ ਭਾਈ ਸਾਹਿਬ ਫਿਰ ਹੁਣ ਸਮਾਂ ਤੇਰੇ ਵਾਸਤੇ ਮੁਰਗੀ ਖਾਨਾ ਖੋਲਣ ਵਾਲਾ, ਕਿਉਂਕਿ ਕੱਲ ਦੀ ਤਸਵੀਰ ਕੀ ਦਿਖਾ ਰਹੀ ਹੈ, ਆ ਦੇਖੋ ਇੰਡੀਪੈਂਡੈਂਸ ਡੇ ਦੇ ਉੱਤੇ, ਆ ਦੇਖੋ। ਔਰ ਇਹ ਪਤਾ ਲੱਗਿਆ ਵਾ ਕਿ ਸੋਲਾਂ ਲੱਖ ਰੁਪਈਆ ਖਰਚਿਆ ਗਿਆ ਪੰਜਾਬ ਦਾ ਇਸ ਬੁਲਟ ਪ੍ਰੂਫ ਕੈਬਿਨ ਨੂੰ ਬਣਾਉਣ ਵਾਸਤੇ। ਅੱਛਾ, ਇੱਥੇ ਹੀ ਬਸ ਨਹੀਂ, ਜਿਹੜਾ ਵੀਆਈਪੀ ਕਲਚਰ ਦਾ ਇਹਨਾਂ ਨੇ ਸਭ ਤੋਂ ਵੱਡਾ ਵਾਅਦਾ ਕੀਤਾ ਸੀਗਾ ਸਾਰੇ ਦੇਸ਼ ਨਾਲ, ਵਿੱਚੇ ਕੇਜਰੀਵਾਲ ਨੇ, ਵਿੱਚੇ ਹੀ ਇਹਨਾਂ ਦੇ ਹੋਰ ਆਗੂਆਂ ਨੇ, ਇਹਨਾਂ ਨੇ ਰੱਜ ਕੇ ਉਸ ਨੂੰ ਤੋੜਿਆ ਪਹਿਲਾਂ ਤਾਂ। ਅੱਜ ਤੁਸੀਂ ਦੇਖ ਰਹੇ ਹੋ ਸਾਰੇ ਕਿ ਸੌ ਸੌ ਗੱਡੀ ਦੇ ਕਾਫਲੇ 'ਚ ਭਗਵੰਤ ਮਾਨ ਜਾ ਰਿਹਾ ਵਾ। ਆ ਜਿਹੜੀਆਂ ਲੈਕਸਸ, ਟੋਯੋਟਾ ਗੱਡੀਆਂ ਨਾਰਮਲ ਕੋਰਸ ਹੀ ਤਿੰਨ ਚਾਰ ਕਰੋੜ ਰੁਪਏ ਦੀਆਂ ਹੈਗੀਆਂ, ਲੇਕਿਨ ਉਹਨੂੰ ਬੁਲਟ ਪ੍ਰੂਫ ਕਰਾਉਣ ਵਾਸਤੇ ਹੋਰ ਕਰੋੜ ਡੇਢ ਕਰੋੜ ਰੁਪਏ ਖਰਚਾ ਜਾ ਰਿਹਾ ਔਰ ਸਾਰਾ ਟੱਬਰ ਚੜ ਰਿਹਾ ਬੁਲਟ ਪ੍ਰੂਫ ਗੱਡੀਆਂ ਦੇ ਵਿੱਚ, ਪਿੱਛੇ ਕੇਜਰੀਵਾਲ ਸਾਹਿਬ ਚੜ ਰਹੇ ਨੇ। ਵੀਆਈਪੀ ਕਲਚਰ ਦਾ, ਸਿਕਿਉਰਿਟੀ ਦਾ ਇਹਨਾਂ ਨੇ ਇੱਕ ਮਜ਼ਾਕ ਬਣਾ ਕੇ ਰਖਾ ਦਿੱਤਾ ਵਾ। ਔਰ ਜਿਹੜੀ ਆਹ ਗੱਲ ਜਿਹੜਾ ਦੂਜਿਆਂ ਨੂੰ ਕਹਿੰਦਾ ਸੀ ਮੁਰਗੀ ਖਾਨਾ ਮੁਰਗੀ ਖਾਨਾ, ਕਦੀ ਮਾੜਾ ਮੋਟਾ ਅੰਦਰ ਝਾਤ ਮਾਰ ਕੇ ਦੇਖੂਗਾ ਇਹ ਕਿ ਹਾਂ ਮੈਂ ਕਰ ਕੀ ਰਿਹਾ, ਮੈਂ ਕਿਹਾ ਮੈਂ ਕਹਿੰਦਾ ਕੀ ਸੀਗਾ ਤੇ ਮੈਂ ਕਰ ਕੀ ਰਿਹਾ ਵਾਂ। ਔਰ ਸਿਕਿਉਰਿਟੀ ਦੇ ਮਸਲੇ ਤੇ ਆਣ ਕੇ ਪਿਛਲੇ ਦਿਨਾਂ ਵਿੱਚ ਨਿਤਿਨ ਗਡਕਰੀ, ਜਿਹੜੇ ਸਾਡੇ ਸਰਫੇਸ ਟਰਾਂਸਪੋਰਟ ਮਿਨਿਸਟਰ ਨੇ ਜਿਹੜੇ, ਉਹਨਾਂ ਨੇ ਬਿਆਨ ਦਿੱਤਾ ਕਿ ਐਨਐਚਏਆਈ ਦੇ ਪ੍ਰੋਜੈਕਟ ਅਸੀਂ ਸਾਰੇ ਬੰਦ ਕਰ ਦੇਣੇ ਪੰਜਾਬ ਦੇ ਵਿੱਚ, ਕਿਉਂਕਿ ਸਾਡੇ ਸਟਾਫ ਨੂੰ ਪੰਜਾਬ ਦੇ ਵਿੱਚ ਬਹੁਤ ਖਤਰਾ ਵਾ, law and order position Punjab ਦੀ ਠੀਕ ਨਹੀਂਗੀ। ਪਰੰਤੂ bhagwant Mann ਦਾ ਇੱਕ ਵਾਪਸ ਬਿਆਨ ਆਉਂਦਾ ਵਾ ਕਿ ਗਡਕਰੀ ਸਾਹਿਬ ਨੂੰ ਕਿ ਪੰਜਾਬ ਦੇ ਵਿੱਚ ਬਿਲਕੁਲ ਅਮਨ ਸ਼ਾਂਤੀ ਆ ਤੇ ਕੋਈ ਲਾਅ ਐਂਡ ਆਰਡਰ the issue ਨਹੀਂਗਾ। ਤੇ ਜੇ ਅਗਰ ਲਾਅ ਐਂਡ ਆਰਡਰ the issue ਨਹੀਂਗਾ ਤੇ ਫਿਰ ਆਪਾਂ ਸੋਲਾਂ ਲੱਖ ਰੁਪਏ ਦੀ ਬੁਲਟ ਪ੍ਰੂਫ ਦੀ ਕੈਬਿਨ ਬਣਾ ਕੇ ਕਿਉਂ ਬੈਠੇ ਹੋਏ ਆ? ਨੰਬਰ ਇੱਕ। ਨੰਬਰ ਦੋ, ਜੇ ਪੰਜਾਬ ਦੇ ਵਿੱਚ ਲਾਅ ਐਂਡ ਆਰਡਰ the issue ਕੋਈ ਨਹੀਂਗਾ ਤੇ ਫਿਰ ਪਿਛਲੇ ਦੋ ਸਾਲ ਤੋਂ ਉੱਤੇ sidhu Moose ਵਾਲੇ ਨੂੰ ਇਨਸਾਫ ਕਿਉਂ ਨਹੀਂ ਦਿੱਤਾ ਜਾ ਰਿਹਾ? ਜਿਹੜਾ ਕਤਲ ਦਿਨ ਦਿਹਾੜੇ ਗੈਂਗਸਟਰਾਂ ਨੇ ਸ਼ਰੇਆਮ ਪਤਾ ਨਹੀਂ ਕਿੱਡੇ ਆਟੋਮੈਟਿਕ ਵੈਪਨਸ ਦੇ ਨਾਲ ਸਾਡਾ ਇੱਕ ਬਿਹਤਰੀਨ ਕਲਾਕਾਰ ਨੌਜਵਾਨ ਵਿਸ਼ਵ ਪੱਧਰ ਦਾ ਉਹਨੂੰ ਢੇਰੀ ਕਰ ਦਿੱਤਾ, ਉਹਦਾ ਵੀ ਇਨਸਾਫ ਨਹੀਂ ਦੇ ਸਕੇ। ਉਹਦਾ ਤੁਸੀਂ ਕਹੀ ਜਾਂਦੇ ਲਾਅ ਐਂਡ ਆਰਡਰ ਬਿਲਕੁਲ ਬਹੁਤ ਅੱਛਾ ਵਾ। ਜੇ ਲਾਅ ਐਂਡ ਆਰਡਰ ਏਡਾ ਅੱਛਾ ਤੇ ਫਿਰ ਗੈਂਗਸਟਰ ਲਾਰੈਂਸ ਬਿਸ਼ਨੋਈ ਵਰਗੇ ਜੇਲ੍ਹਾਂ 'ਚੋਂ ਬਹਿ ਕੇ ਇੰਟਰਵਿਊ ਕਿੱਦਾਂ ਦੇ ਰਹੇ ਨੇ? That means ਤੁਹਾਡਾ ਜੇਲ੍ਹ ਦਾ ਨਿਜ਼ਾਮ ਸਾਰਾ ਬਿਲਕੁਲ ਛਿੱਕੇ ਤੇ ਟੰਗਿਆ ਹੋਇਆ। ਜੇ ਲਾਅ ਐਂਡ ਆਰਡਰ ਏਡਾ ਹੀ ਅੱਛਾ ਸੀ ਪੰਜਾਬ ਦੇ ਵਿੱਚ ਤੇ ਫਿਰ ਤੁਸੀਂ ਬੇਅਦਬੀਆਂ ਕਰਨ ਵਾਲੇ ਗੁਨਾਹਗਾਰਾਂ ਨੂੰ ਅੱਜ ਤੱਕ ਸਜ਼ਾ ਕਿਉਂ ਨਹੀਂ ਦਵਾ ਸਕੇ? ਫਿਰ ਤੁਸੀਂ ਡੇਰਾ ਸੱਚਾ ਸੌਦਾ ਦੇ ਮੁਖੀਆ ਦੀ ਦੋ ਸੌ ਪਚਾਨਵੇਂ ਏ ਦੀ ਪ੍ਰਵਾਨਗੀ ਦੇ ਉੱਤੇ ਕਿਉਂ ਬੈਠੇ ਹੋਏ ਹੋ? ਜਿੰਨੇ ਟ੍ਰਾਇਲ ਸੀ ਸਾਰੇ ਰੋਕ ਦਿੱਤੇ ਉਹਨਾਂ ਨੇ। ਔਰ ਪੰਜਾਬ ਦੇ ਵਿੱਚ ਦਿਨ ਦਿਹਾੜੇ ਰੋਜ਼ ਕਤਲੋ ਗਾਰਤ ਹੋ ਰਹੀ ਹੈ, ਬੁਰੀ ਹਾਲਾਤ ਹੈ ਲਾਅ ਐਂਡ ਆਰਡਰ ਦੇ, ਔਰਤਾਂ ਸ਼ਾਮ ਪਿੰਡਾਂ 'ਚ ਬਾਹਰ ਨਹੀਂ ਨਿਕਲਦੀਆਂ, ਉਹਨਾਂ ਦੀਆਂ ਕੰਨਾਂ ਦੀਆਂ ਬਾਲੀਆਂ ਲਾਹੀਆਂ ਜਾ ਰਹੀਆਂ, ਵਗੈਰਾ ਵਗੈਰਾ ਵਗੈਰਾ। ਇਹ ਲਾਅ ਐਂਡ ਆਰਡਰ ਪੰਜਾਬ ਦਾ ਇਸ ਵਕਤ ਦੀ ਪੋਜੀਸ਼ਨ ਹੈਗੀ ਆ। ਔਰ ਚੀਫ ਮਿਨਿਸਟਰ ਜਦ ਖੁਦ ਇੰਨਾ ਆਪਣੇ ਆਪ ਨੂੰ ਭੈ ਦੇ ਮਾਹੌਲ ਵਿੱਚ ਹੈ ਕਿ ਉਹਨੂੰ ਸੋਲਾਂ ਲੱਖ ਰੁਪਏ ਦੀ ਕੈਬਿਨ, ਫਿਰ ਪਿੱਛੇ ਪੁਲਿਸ ਵਾਲੇ ਸਾਰੇ ਆਫਸਰਸ ਚਾਹੀਦੇ ਨੇ, ਪੁਲਿਸ ਦਾ ਪੂਰਾ ਅਮਲਾ ਚਾਹੀਦਾ, ਤੇ ਫਿਰ ਆਮ ਆਦਮੀ ਕਿੱਦਾਂ ਭਰੋਸਾ ਕਰ ਲਵੇ ਤੁਹਾਡੇ ਲਾਅ ਐਂਡ ਆਰਡਰ ਦੇ ਬਿਆਨ ਦੇ ਉੱਤੇ? ਦੂਜਾ, ਕੱਲ ਬਹੁਤ ਵੱਡੀਆਂ ਵੱਡੀਆਂ ਗੱਲਾਂ ਕੀਤੀਆਂ ਗਈਆਂ ਉੱਥੋਂ ਇੰਡੀਪੈਂਡੈਂਸ ਡੇ ਤੇ ਕਿ ਜੀ ਅਸੀਂ ਨਸ਼ੇ ਨੂੰ ਤਾਂ ਹੁਣ ਐਡਾ ਵੱਡਾ ਰਿਐਕਸ਼ਨ ਕਰਾਂਗੇ ਕਿ ਨਸ਼ਾ ਜਿਹੜਾ ਉਸ ਨੂੰ ਜੜੋਂ ਪੁੱਟ ਕੇ ਸੁੱਟ ਦਿਆਂਗੇ। ਢਾਈ ਸਾਲ ਦਾ ਸਮਾਂ ਹੋ ਚੁੱਕਿਆ ਤਕਰੀਬਨ, ਅੱਧੀ ਟਰਮ bhagwant Mann ਦੀ ਆਮ ਆਦਮੀ ਪਾਰਟੀ ਦੀ ਸਰਕਾਰ ਖਤਮ ਹੋ ਚੁੱਕੀ ਆ, ਪਰ ਨਸ਼ੇ ਦੇ ਕੀ ਹਾਲਾਤ ਨੇ? ਕੋਈ ਦਿਨ ਨਹੀਂ ਜਾਂਦਾ ਜਦੋਂ ਓਵਰਡੋਜ਼ ਨਾਲ ਸਾਡੇ ਬੱਚੇ, ਲੜਕੀਆਂ ਓਵਰਡੋਜ਼ ਨਾਲ ਟੀਕੇ ਲਾ ਲਾ ਕੇ ਨਹੀਂ ਮਰ ਜਾਂਦੀਆਂ। ਆ ਕੱਲ ਜਦੋਂ ਗੱਲ ਕਰ ਰਹੇ ਸੀ, ਮੈਨੂੰ ਕੁਦਰਤੀ ਕਿਸੇ ਨੇ ਵੀਡੀਓ ਭੇਜੀ, ਇੱਕ ਡਾਕਟਰ ਗਿੱਲ ਨੇ, ਆ ਵੀਡੀਓ ਦੇਖੋ ਤੁਸੀਂ ਜ਼ਰਾ। ਡਾਕਟਰ ਗਿੱਲ ਨੇ, ਗਿੱਲ ਹਸਪੀਟਲ ਹੈ ਮੋਰਿੰਡਾ ਰੋਡ, ਮੋਰਿੰਡੇ। ਸਪੀਕਰ the on ਕਰਨਾ, ਠਹਿਰ ਜਾ,
ਮੈਂ ਤੁਹਾਡਾ ਆਪਣਾ ਗਿੱਲ, ਮੈਂ ਗਿੱਲ ਹਸਪੀਟਲ ਮੋਰਿੰਡਾ ਰੋਡ ਰੋਪੜ ਬਾਈਪਾਸ ਤੇ ਪ੍ਰੈਕਟਿਸ ਕਰਦਾ, ਐਮਡੀ ਮੈਡੀਸਨ।
ਥੋੜੀ ਜਿਹੀ ਅੱਗੇ ਕਰ ਦੇ ਫਾਰਵਰਡ।
ਮੇਰੇ ਕੋਲ ਕੱਲ ਇੱਕ ਬਹੁਤ ਹੈਰਾਨ ਉਸ ਦੇ ਪੈਰਾਂ ਦੀ, ਲੱਤਾਂ ਦੀ ਇਹ ਹਾਲਤ ਹੋ ਚੁੱਕੀ ਹੈ, ਉੱਥੇ ਮੋਗੇ ਬਣ ਚੁੱਕੇ ਨੇ।
ਹਾਂ, ਆਊ ਤੋਂ ਚਲੇ ਗਿਆ ਸਕਰੀਨ ਤੋਂ।
ਇਹ ਬਹੁਤ ਜ਼ਿਆਦਾ ਇਨਫੈਕਟਡ ਹੈ। Hepatitis B, B, hepatitis C, H I V the check ਕਰਿਆ ਗਿਆ, ਜਿਹਦੇ 'ਚ ਇਹਦਾ ਕਾਲਾ ਪੀਲੀਆ ਪੋਜ਼ਿਟਿਵ ਆਇਆ, ਜਿਹਦੀ ਇਹਨੂੰ ਆਪਾਂ ਸਰਕਾਰ ਤੋਂ ਦਵਾਈ ਸ਼ੁਰੂ ਕਰਾਵਾਂਗੇ। ਪਰ ਹੌਲੀ ਹੌਲੀ ਮੈਂ ਇਹ ਚਾਹੁੰਦਾ ਵੀ ਸਾਡੀ ਜਿਹੜੀ ਪਨੀਰੀ ਹੁਣ ਪੁੱਠੇ ਪਾਸੇ ਪਈ ਹੋਈ ਹੈ, ਉਹ ਹੁਣ ਸੁਧਰ ਜਾਵੇ, ਵਾਪਸ ਆ ਜਾਵੇ, ਕਿਉਂਕਿ ਹੁਣ ਸਾਡੇ ਕੋਲ ਕੋਈ ਇਲਾਜ ਨਹੀਂ ਰਿਹਾ। ਇੰਨੇ ਜ਼ਿਆਦਾ ਜ਼ਖਮਾਂ।
ਤੁਸੀਂ ਸੁਣ ਲਿਆ ਕਿ ਇੱਕ ਡਾਕਟਰ ਗਿੱਲ ਮੋਰਿੰਡਾ ਹਸਪੀਟਲ ਆ, ਉੱਥੇ ਤੁਸੀਂ ਦੇਖ ਲਿਆ ਕਿ ਕਿੱਦਾਂ ਛਲਨੀ ਕੀਤਾ ਹੋਇਆ ਸਾਰਾ ਬਦਨ ਉਸ ਨੌਜਵਾਨ ਦਾ ਚਿੱਟੇ ਦੇ ਟੀਕੇ ਲਾ ਲਾ ਕੇ। ਇਹ ਸਾਰੇ ਪੰਜਾਬ ਦੀ ਦਾਸਤਾਨ ਆ। ਪਿੰਡਾਂ ਦੇ ਵਿੱਚ ਲੋਕੀ ਆਪਣੇ ਬੱਚਿਆਂ ਨੂੰ ਇੰਨੇ ਅਨਸੇਫ ਮਹਿਸੂਸ ਕਰਦੇ ਕਿ ਆਪਣੇ ਬੱਚਿਆਂ ਨੂੰ ਵਿਦੇਸ਼ਾਂ ਵਿੱਚ ਭੱਜ ਰਹੇ ਨੇ। ਜਿਹੜਾ ਰਿਵਰਸ ਮਾਈਗ੍ਰੇਸ਼ਨ ਦਾ ਬਿਆਨ ਦੇ ਰਿਹਾ, ਝੂਠਾ ਸਰਾਸਰ। ਰਿਵਰਸ ਮਾਈਗ੍ਰੇਸ਼ਨ ਇਸ ਕਰਕੇ ਥੋੜੀ ਜਿਹੀ ਰੁਕੀ ਆ ਕਿਉਂਕਿ ਕੈਨੇਡਾ ਤੇ ਆਸਟ੍ਰੇਲੀਆ ਨੇ ਸਟੂਡੈਂਟ ਵੀਜ਼ੇ ਵਗੈਰਾ ਜਿਹੜੇ ਨੇ ਉਹ ਬੰਦ ਕਰ ਦਿੱਤੇ ਨੇ, ਪੰਜਾਹ ਪਰਸੈਂਟ ਉਹਨਾਂ ਨੇ ਬੈਨ ਲਾ ਦਿੱਤਾ ਬਿਲਕੁਲ। ਇਸ ਕਰਕੇ ਸਾਡੇ ਬੱਚਿਆਂ ਦੇ ਕੋਲ ਹੁਣ ਕੋਈ ਰਾਹ ਨਹੀਂਗਾ ਤੇ ਉਹ ਹਾਇਰ ਐਜੂਕੇਸ਼ਨ ਵਿੱਚ, ਕਾਲਜਸ ਵਿੱਚ ਜਾ ਕੇ ਪੜ੍ਹਨਾ ਸ਼ੁਰੂ ਕਰ ਦਿੱਤਾ ਉਹਨਾਂ ਨੇ। ਇਹ ਕੋਈ ਰਿਵਰਸ ਮਾਈਗ੍ਰੇਸ਼ਨ ਨਹੀਂ ਹੋਈ। ਹਰ ਗੱਲ ਦਾ ਝੂਠ ਬੋਲਣਾ, ਹਰ ਗੱਲ ਦਾ ਦੂਜਿਆਂ ਦਾ ਮਜ਼ਾਕ ਉਡਾਉਣਾ, ਦੂਜਿਆਂ ਨੂੰ ਟਿਚਰਾਂ ਕਰਨੀਆਂ, ਕਿਸੇ ਨੂੰ ਕਨਵੈਂਟੇਰੀਅਨ ਕਹਿਣਾ, ਕਨਵੈਂਟੇਰੀਅਨ ਅਸੀਂ ਸਰਕਾਰੀਅਨ, ਬੜਾ ਹੀ ਵੱਡਾ ਫੈਸਲਾ ਹੁੰਦਾ ਜਦੋਂ ਆਪਾਂ ਫੈਸਲਾ ਕਰਨਾ ਕਿ ਅਸੀਂ ਅੱਜ ਸਕੂਲ ਜਾਣਾ ਕਿ ਨਹੀਂ ਜਾਣਾ। ਆਹ ਤੁਹਾਡਾ ਲੈਵਲ ਹੈ ਯਾਰ ਚੀਫ ਮਿਨਿਸਟਰ ਦਾ। ਬੜੇ ਅਫਸੋਸ ਤੇ ਬੜੇ ਦੁੱਖ ਦੀ ਗੱਲ ਆ ਕਿ ਸਾਡਾ ਪੰਜਾਬ ਜਿਹੜਾ ਇੱਕ ਨੰਬਰ ਇੱਕ ਸਟੇਟ ਸੀ ਇਸ ਦੇਸ਼ ਦੀ, ਠੀਕ ਹੈ ਮਗਰਲੀਆਂ ਪਾਰਟੀਆਂ ਨੇ ਅਗਰ ਉਹਦੇ ਵਿੱਚ ਕੋਈ ਗਿਰਾਵਟ ਲੈ ਕੇ ਆਏ ਤਾਂ ਤੁਸੀਂ ਤਾਂ ਗਿਰਾਵਟ ਨੂੰ ਠੀਕ ਕਰਨਾ ਸੀਗਾ। ਤੁਸੀਂ ਤਾਂ ਸਾਢੇ ਤਿੰਨ ਲੱਖ ਕਰੋੜ ਰੁਪਏ ਦੇ ਕਰਜ਼ੇ ਤੇ ਪਹੁੰਚਾਤਾ ਉਹਨੂੰ, ਸੱਤਰ ਹਜ਼ਾਰ ਕਰੋੜ ਰੁਪਏ ਕਰਜ਼ਾ ਚੱਕ ਦਿੱਤਾ ਵਾ, ਚੌਵੀ ਹਜ਼ਾਰ ਕਰੋੜ ਰੁਪਇਆ ਤੁਹਾਡਾ ਬਿੱਲ ਆ ਜਿਹੜਾ ਪੀਐਸਪੀਸੀਐਲ ਦਾ ਸਬਸਿਡੀ ਦਾ ਬਿੱਲ ਆ, ਮੁਫਤ ਜਿਹੜੀ ਬਿਜਲੀ ਵਗੈਰਾ ਵਗੈਰਾ ਜਾਰੀ, ਚੌਵੀ ਹਜ਼ਾਰ ਕਰੋੜ ਰੁਪਇਆ, ਇਕੱਤੀ ਬੱਤੀ ਹਜ਼ਾਰ ਕਰੋੜ ਰੁਪਇਆ ਤੁਸੀਂ ਵਿਆਜ ਭਰ ਰਹੇ ਹੋ। ਆ ਸੱਤ ਸੌ ਕਰੋੜ ਰੁਪਇਆ ਚੰਦ ਦਿਨ ਪਹਿਲਾਂ ਤੁਸੀਂ ਨਵਾਂ ਕਰਜ਼ਾ ਚੱਕਿਆ, ਪੱਚੀ ਸੌ ਕਰੋੜ ਰੁਪਇਆ ਤੁਸੀਂ ਲੋਕ ਸਭਾ ਦੀਆਂ ਇਲੈਕਸ਼ਨਾਂ ਦੇ ਦੌਰਾਨ ਚੱਕਿਆ, ਫਿਰ ਵੀ ਤੁਸੀਂ ਕਹੀ ਜਾਂਦੇ ਕਿ ਖਜ਼ਾਨਾ ਭਰਿਆ ਪਿਆ ਜੀ, ਗੱਲ ਹੀ ਕੋਈ ਨਹੀਂ ਕਿ ਅਸੀਂ ਤਾਂ ਬਿਲਕੁਲ। ਔਰ ਤੁਸੀਂ ਤਨਖਾਹਾਂ ਦੇ ਨਹੀਂ ਸਕ ਰਹੇ, ਤੁਸੀਂ ਟੀਏਡੀਏ ਦੇ ਨਹੀਂ ਸਕ ਰਹੇ, ਤੁਸੀਂ ਜਿਹੜਾ ਸੱਤਵੇਂ ਪੇ ਕਮਿਸ਼ਨ ਦਾ ਜਿਹੜਾ ਸੀਗਾ ਪੈਕੇਜ ਲਾਗੂ ਕਰਨਾ ਸੀਗਾ, ਖਾਸ ਤੌਰ ਤੇ ਜਿਹੜੇ ਕਾਲਜਸ ਨੇ ਅਫੀਲੀਏਟਡ ਕਾਲਜਸ ਵਗੈਰਾ, ਕਿਸੇ ਨੂੰ ਤੁਸੀਂ ਦੇ ਨਹੀਂ ਸਕੇ ਹੈਗੇ। ਫਿਰ ਵੀ ਤੁਸੀਂ ਕਹੀ ਜਾਂਦੇ ਖਜ਼ਾਨਾ ਵੀ ਸਾਰਾ ਕੁਝ ਬੜਾ ਅੱਛਾ ਚੱਲ ਰਿਹਾ ਜੀ, ਬੜਾ ਹੀ ਸ਼ਾਨਦਾਰ ਮਾਹੌਲ ਹੈ। ਅਗਰ ਸ਼ਾਨਦਾਰ ਮਾਹੌਲ ਹੈ ਤੇ ਆਹ ਦੇਖੋ ਤੁਸੀਂ ਬੱਚਿਆਂ ਦੇ ਨਾਲ ਤੁਸੀਂ ਕੀ ਖਿਲਵਾੜ ਕਰ ਰਹੇ ਹੋ। ਆਹ ਐਸਸੀ ਸਕਾਲਰਸ਼ਿਪ ਹੈ ਬੱਚਿਆਂ ਦੀ, ਜਿਹੜੇ ਐਸਸੀ ਸਕਾਲਰਸ਼ਿਪ ਦੇ ਮੁੱਦੇ ਤੇ ਤੁਸੀਂ ਕਾਂਗਰਸ ਨੂੰ ਲਗਾਤਾਰ ਭੰਡਦੇ ਸੀ, ਇਹ ਕੀ ਕਹਿੰਦੀ ਆ? Centre withholds nine hundred thirty crore under S C scholarship scam plan, wants state to release two hundred fifty crore first. ਨੌ ਸੌ ਤੇਤੀ ਕਰੋੜ ਰੁਪਇਆ ਕੇਂਦਰ ਸਰਕਾਰ ਨੇ ਇਸ ਕਰਕੇ ਰੋਕਿਆ S C scholarship scheduled caste students ਦਾ, ਕਿਉਂਕਿ ਢਾਈ ਸੌ ਕਰੋੜ ਰੁਪਇਆ ਪੰਜਾਬ ਸਰਕਾਰ ਆਪਣਾ ਉਹਦੇ ਚ ਯੋਗਦਾਨ ਨਹੀਂ ਪਾ ਸਕੀ। ਇਹਦਾ ਕਿਹਦੇ ਤੇ ਇਫੈਕਟ ਪਊਗਾ? ਸਿੱਧਾ ਸਿੱਧਾ ਗਰੀਬ ਬੱਚਿਆਂ ਦੀ ਪੜ੍ਹਾਈ ਦੇ ਉੱਤੇ ਇਫੈਕਟ ਪਊਗਾ। ਇਹ ਅਖੌਤੀ ਜਿਹੜਾ ਇਹਨਾਂ ਦਾ ਐਜੂਕੇਸ਼ਨ ਦਾ ਮਾਡਲ ਹੈ, ਇਸੇ ਹੀ ਐਜੂਕੇਸ਼ਨ ਮਾਡਲ ਦੇ ਵਿੱਚ ਅੱਗੇ ਤੁਸੀਂ ਪੜ੍ਹੋ, ਆਹ ਜਿਹੜੇ ਸਾਡੇ ਬਹੁਤ ਬਿਹਤਰੀਨ ਅੱਠ S C D government college Ludhiana, ਜਿਹੜਾ ਬੱਚਿਆਂ ਦੇ ਮੁੰਡਿਆਂ ਦਾ ਵਾ, government college Mohindra college Patiala, government college for girls Patiala, S R government college for women Amritsar, government college Mohali, government college Malerkotla, government college Hoshiarpur. ਤੁਸੀਂ ਨਵਾਂ ਤਾਂ ਕੀ ਬਣਾਉਣਾ ਸੀ ਯਾਰੋ? ਤੁਸੀਂ ਜਿਹੜੇ ਚੱਲਦੇ ਸਰਕਾਰੀ ਕਾਲਜ ਨੇ, ਤੁਸੀਂ ਉਹਨਾਂ ਨੂੰ ਵੀ ਪ੍ਰਾਈਵੇਟਾਈਜ਼ ਕਰ ਦੇਣ ਲੱਗੇ ਆ। ਇਹ ਜਿਹੜਾ ਯੂਜੀਸੀ ਦਾ ਆਟੋਨਮੀ ਦਾ ਤੁਸੀਂ ਬਹਾਨਾ ਬਣਾ ਰਹੇ, ਇਹ ਲੋਕਾਂ ਦੇ ਕਚਹਿਰੀ ਵਿੱਚ ਆਣ ਕੇ ਇਸ ਨੂੰ ਅੱਛੇ ਤਰੀਕੇ ਨਾਲ ਕਲੈਰੀਫਾਈ ਕਰੋ ਕਿ ਤੁਸੀਂ ਪ੍ਰਾਈਵੇਟਾਈਜ਼ ਕਾਲਜਸ ਕਰ ਰਹੇ ਕਿ ਨਹੀਂ ਕਰਦੇ। ਤੇ ਆਹ ਲਓ ਤੁਸੀਂ ਇੱਕ ਜਿਹੜਾ ਇਹਨਾਂ ਦਾ ਹੈਲਥ ਦਾ ਵੀ ਮਾਡਲ ਚੱਕ ਲਓ ਜੀ। ਆ ਇਹਨਾਂ ਦੀ ਜਿਹੜੀ ਹਉਮੈ ਹੈ ਨਾ ਕੇਜਰੀਵਾਲ ਸਾਹਿਬ ਦੀ ਤੇ bhagwant Mann ਦੀ ਹਉਮੈ, ਉਹਨੂੰ ਪੱਠੇ ਪਾਉਣ ਵਾਸਤੇ ਕਿੰਨਾ ਨੁਕਸਾਨ ਕਰਾ ਰਹੇ ਨੇ ਆ ਤੁਸੀਂ ਦੇਖੋ। ਆਮ ਆਦਮੀ ਸਿਰਫ ਨਾਮ ਰੱਖਣ ਦੇ ਵਾਸਤੇ, ਆਪਣੀ ਹਉਮੈ ਨੂੰ ਪੱਠੇ ਪਾਉਣ ਵਾਸਤੇ ਨੌ ਸੌ ਤੇਤੀ ਕਰੋੜ ਰੁਪਈਆ ਗਵਰਨਮੈਂਟ ਆਫ ਇੰਡੀਆ ਨੇ ਇਹਨਾਂ ਦਾ ਹੋਲਡ ਕਰ ਲਿਆ ਕਿ ਅਸੀਂ ਤੁਹਾਨੂੰ ਪੈਸਾ ਨਹੀਂ ਦੇਣਾ, ਕਿਉਂਕਿ ਜਿਹੜੀ ਸਾਰੇ ਦੇਸ਼ ਵਿੱਚ ਜਿਹੜਾ ਨਾਮ ਪ੍ਰਚਲਿਤ ਹੈ, ਚਾਹੇ ਉਹ ਵੈਲਨੈਸ ਸੈਂਟਰਸ ਨੇ ਜਾਂ ਜੋ ਵੀ ਉਹਨਾਂ ਨੇ ਭਾਰਤ ਵਗੈਰਾ ਵਗੈਰਾ ਨਾਮ ਰੱਖਿਆ, ਤੁਸੀਂ ਉਹ ਨਾਮ ਰੱਖੋਗੇ, ਬੋਰਡ ਸਾਰੇ ਲਾਓਗੇ ਤੇ ਤੁਹਾਨੂੰ ਅਸੀਂ ਪੈਸੇ ਦਿਆਂਗੇ। ਨੌ ਸੌ ਤੇਤੀ ਕਰੋੜ ਰੁਪਈਆ ਜਿਹੜਾ ਵਾ ਉਹ ਗਰੀਬਾਂ ਦੇ ਇਲਾਜ ਦਾ ਪੈਸਾ ਇਸ ਕਰਕੇ ਰੋਕਿਆ ਹੋਇਆ ਕਿਉਂਕਿ ਸਾਡਾ ਆਮ ਆਦਮੀ ਪਾਰਟੀ ਦਾ ਫੱਟਾ ਲੱਗਣਾ ਚਾਹੀਦਾ, ਕੇਜਰੀਵਾਲ ਦਾ ਨਾਮ ਆਉਣਾ ਚਾਹੀਦਾ, ਭਗਵੰਤ ਦੀ ਫੋਟੋ ਆਉਣੀ ਚਾਹੀਦੀ, ਕੇਜਰੀਵਾਲ ਦੀ ਫੋਟੋ ਆਉਣੀ, ਜਿਹੜੇ ਦੂਜਿਆਂ ਨੂੰ ਸਦਾ ਟਿੱਚਰਾਂ ਕਰਦੇ ਸੀਗੇ। ਇਸ ਲਈ ਮੇਰੇ ਸਤਿਕਾਰਯੋਗ punjabi ਵੀਰੋ ਤੇ ਭੈਣੋ ਤੇ ਭਰਾਓ, ਠੀਕ ਹੈ, ਤੁਸੀਂ ਲੋਕ ਸਭਾ ਦੇ ਵਿੱਚ ਇਹਨਾਂ ਨੂੰ ਪੂਰਾ ਅੱਛੇ ਤਰੀਕੇ ਨਾਲ ਸ਼ੀਸ਼ਾ ਦਿਖਾਤਾ, ਪਰੰਤੂ ਯਾਦ ਰਹੇ ਜਦੋਂ ਤੁਸੀਂ ਛੋਟੀਆਂ-ਛੋਟੀਆਂ ਇਲੈਕਸ਼ਨਾਂ ਵਿੱਚ ਜਿਹੜੀਆਂ ਜਿਮਨੀ ਚੋਣਾਂ ਨੇ ਇਹਨਾਂ ਨੂੰ ਮੁੜ ਵੋਟ ਪਾਉਂਦੇ ਹੋ ਤਾਂ ਇੱਕ ਬੋਗਸ ਤਸਵੀਰ ਸਾਰੇ ਦੇਸ਼ ਵਿੱਚ ਭੇਜ ਰਹੇ ਹੋ। ਜਲੰਧਰ ਵੈਸਟ ਜਿੱਥੇ ਚਾਰ ਜੂਨ ਨੂੰ ਮਹਿਜ਼ ਪੰਦਰਾਂ ਹਜ਼ਾਰ ਵੋਟ ਪਈ ਆਮ ਆਦਮੀ ਪਾਰਟੀ ਨੂੰ, ਜ਼ਮਾਨਤ ਜ਼ਬਤ ਹੋਈ ਤੇ ਸਾਰੀ ਸਰਕਾਰ ਦਾ ਅਮਲਾ ਬਹਿ ਗਿਆ ਉੱਥੇ ਆਣ ਕੇ, ਤੇ ਮੇਰੇ ਖਿਆਲ ਚਾਲੀਆਂ ਦਿਨਾਂ 'ਚ ਤੇਰਾਂ ਜੁਲਾਈ ਨੂੰ ਉੱਥੇ ਲਗਭਗ ਸੱਠ ਹਜ਼ਾਰ ਵੋਟ ਨਿਕਲਦੀ ਹੈ। ਇਹਦੇ 'ਚ ਫਿਰ ਆਪਾਂ ਜ਼ਿੰਮੇਵਾਰ ਬਣ ਗਏ ਨਾ ਕਿ ਆਪਾਂ ਮਾੜੇ ਬੰਦਿਆਂ ਨੂੰ, ਜਿਹੜੀ ਮਾੜੀਆਂ ਸਰਕਾਰਾਂ ਨੇ, ਜਿਹੜੀਆਂ ਝੂਠ ਬੋਲਦੀਆਂ ਨੇ, ਸ਼ਰਾਬ ਪਿਲਾਉਂਦੀਆਂ ਨੇ, ਪੈਸੇ ਵੰਡਦੀਆਂ ਨੇ, ਧਮਕਾਉਂਦੀਆਂ ਨੇ, ਡਰਾਉਂਦੀਆਂ ਨੇ, ਪਰਚੇ ਦਰਜ ਕਰਦੀਆਂ ਨੇ, ਅਸੀਂ ਉਹਨਾਂ ਨੂੰ ਦੁਬਾਰਾ। ਹੁਣ ਤੁਹਾਡੀਆਂ ਚਾਰ ਜਿਮਨੀ ਚੋਣਾਂ ਫਿਰ ਆ ਰਹੀਆਂ ਪੰਜਾਬ ਦੇ ਵਿੱਚ, ਸ਼ਾਇਦ ਪੰਜਵੀਂ ਵੀ ਆਉਣੀ ਪੈਣੀ ਕਿਉਂਕਿ ਕੱਲ ਇੱਕ ਅਕਾਲੀ ਦਲ ਦਾ ਐਮਐਲਏ ਵੀ ਤੋੜ ਰਿਹਾ। ਵੀ ਤੁਹਾਡੇ ਕੋਲ ਬਾਨਵੇਂ ਐਮਐਲਏ ਆ, ਤੁਸੀਂ ਬਾਨਵਿਆਂ ਨਾਲ ਸੰਤੁਸ਼ਟ ਨਹੀਂ ਗੇ, ਤੁਸੀਂ ਅਕਾਲੀ ਦਲ ਦਾ ਇੱਕ ਐਮਐਲਏ ਹੋਰ ਤੋੜ ਕੇ ਇੱਕ ਅਨਵਾਂਟਡ ਜਿਮਨੀ ਚੋਣ ਦਾ ਖਰਚਾ ਪੰਜਾਬ ਦੇ ਸਿਰ ਦੇ ਉੱਤੇ ਹੋਰ ਤੁਸੀਂ ਪਾਓਗੇ। ਪੰਜ ਜਿਮਨੀ ਚੋਣਾਂ ਦਾ ਖਰਚਾ ਪੰਜਾਬ ਦੇ ਲੋਕਾਂ ਤੇ, ਜਿਹੜਾ ਜਿਹੜਾ ਪੰਜਾਬ ਆਲਰੇਡੀ ਕਰਜ਼ੇ 'ਚ ਡੁੱਬਿਆ ਪਿਆ ਵਾ। ਇਸ ਲਈ ਮੈਂ ਤਾਂ ਸਿਰਫ ਲੋਕਾਂ ਨੂੰ ਅਪੀਲ ਕਰਨ ਆਇਆ ਵਾਂ ਕਿ ਮੇਰਾ ਖਿਆਲ ਹੈ ਢਾਈ ਸਾਲ ਵਿੱਚ ਇਹਨਾਂ ਦਾ ਚਿਹਰਾ ਤੁਸੀਂ ਅੱਛੇ ਤਰੀਕੇ ਨਾਲ ਪਹਿਚਾਣ ਲਿਆ ਵਾ। ਇਹਨਾਂ ਦੇ ਜਿਹੜੇ ਅਖੌਤੀ ਐਮਐਲਏਜ਼ ਨੇ, ਕਿਸੇ ਨੇ ਕੋਈ ਗੈਰ ਕਾਨੂੰਨੀ ਮਾਈਨਿੰਗ ਕਰ ਰਿਹਾ, ਕੋਈ ਨੌਜਵਾਨ ਬੱਚਿਆਂ ਦਾ ਸ਼ੋਸ਼ਣ ਕਰ ਰਿਹਾ, ਕੋਈ ਨੰਗਾ ਘੁੰਮ ਰਿਹਾ ਵਾ, ਕੋਈ ਕੋਠੀਆਂ ਤੇ ਐਨ ਆਰ ਆਈਜ਼ ਦੇ ਕਬਜ਼ਾ ਕਰ ਰਿਹਾ ਵਾ, ਕੋਈ ਜਿੱਥੇ ਕਿਸੇ ਦਾ ਦਾਅ ਲੱਗਦਾ ਵਾ, ਸਾਰੇ ਕਰਪਟ ਐਡੇ। ਸਾਡੇ ਭੁਲੱਥ ਦੀ ਤੁਸੀਂ ਗੱਲਾਂ ਹੀ ਛੱਡ ਦਿਓ, ਤਹਿਸੀਲਾਂ ਵਿੱਚ, ਥਾਣਿਆਂ ਵਿੱਚ, ਔਰ ਇਕੱਲਾ ਭੁਲੱਥ ਨਹੀਂ ਹੈ, ਸਾਰੇ ਪੰਜਾਬ ਦੀ ਇਸ ਵਕਤ ਤਸਵੀਰ ਆ। ਜਿਹੜਾ ਕਹਿੰਦਾ ਸੀ ਨਾ ਕਿ ਕਰਪਸ਼ਨ ਫ੍ਰੀ ਮੈਂ ਸਟੇਟ ਦਊਂਗਾ, ਇਹਦੇ ਨਾਲੋਂ ਜ਼ਿਆਦਾ ਕਰਪਸ਼ਨ ਨਹੀਂ ਗੀ ਜਿਹੜੀਆਂ ਇਹਨਾਂ ਨੇ ਰਿਕਾਰਡ ਮਗਰਲੀਆਂ ਸਰਕਾਰਾਂ ਦਾ ਜਿਹੜਾ ਬਦਲਾਅ ਬਦਲਾਅ ਕਰਦੇ, ਇਹਨਾਂ ਦਾ ਸਾਰਾ ਬਦਲਾਅ ਪੁੱਠਾ ਹੈ, ਸਾਰਾ ਬਦਲਾਅ ਨੈਗੇਟਿਵ ਹੈ, ਸਾਰਾ ਬਦਲਾਅ ਮਾੜੇ ਪਾਸੇ ਰੁਝਾਨ ਲੈ ਕੇ ਜਾਂਦਾ। ਕੋਈ ਮੋਰੈਲਿਟੀ, ਐਥਿਕਸ ਅਪਹੋਲਡ ਨਹੀਂ ਕੀਤੀ। ਕਦੀ ਦੇਖਿਆ ਸੀ ਇਸ ਆਜ਼ਾਦ ਭਾਰਤ ਵਿੱਚ ਕਿ ਮੁੱਖ ਮੰਤਰੀ ਤੇ ਪਰਚਾ ਦਰਜ ਕਰਕੇ ਉਹਨੂੰ ਜੇਲ੍ਹ ਹੋ ਜਾਵੇ ਦਿੱਲੀ ਤੇ ਉਹ ਚੀਫ ਮਿਨਿਸਟਰ ਦਾ ਅਹੁਦਾ ਨਾ ਛੱਡੇ? ਆ ਹੁਣੇ ਥੋੜੀ ਦੇਰ ਪਹਿਲਾਂ ਝਾਰਖੰਡ ਦੇ ਜਿਹੜਾ ਸ਼ਾਇਦ ਮਿਸਟਰ ਸੋਰੇਨ ਸੀਗੇ, ਜਦੋਂ ਈਡੀ ਨੇ ਉਹਨੂੰ ਅਰੈਸਟ ਕੀਤਾ, ਉਹ ਜੇਲ੍ਹ ਜਾਣ ਤੋਂ ਪਹਿਲਾਂ ਅਸਤੀਫਾ ਦੇ ਕੇ ਗਿਆ, ਜੇਲ੍ਹ ਗਿਆ, ਜੇਲ੍ਹ ਆਣ ਕੇ ਵਾਪਸ ਆਪਣੀ ਸਾਰੀ ਪਾਰਟੀ ਇਕੱਠੀ ਕੀਤੀ ਤਾਂ ਦੁਬਾਰਾ ਚੀਫ ਮਿਨਿਸਟਰ ਦੀ ਸਹੁੰ ਚੱਕੀ। ਕੀ ਕੇਜਰੀਵਾਲ ਸਾਹਿਬ ਨੂੰ ਆਪਣੇ ਐਮਐਲਏ ਤੇ ਭਰੋਸਾ ਨਹੀਂਗਾ ਕਿ ਜੇ ਮੈਂ ਇੱਕ ਵਾਰੀ ਅਹੁਦਾ ਛੱਡ ਦਿੱਤਾ ਤੇ ਮੁੜ ਕੇ ਮੈਨੂੰ ਦਿੱਲੀ ਦਾ ਚੀਫ ਮਿਨਿਸਟਰ ਨਹੀਂ ਬਣਾਉਣਗੇ? ਪਹਿਲਾ ਉਦਾਹਰਨ ਹੈ ਭਾਰਤ ਦੇ ਆਜ਼ਾਦੀ ਦੇ ਅਠੱਤਰ ਸਾਲ ਦੇ ਇਤਿਹਾਸ ਵਿੱਚ ਕਿ ਚੀਫ ਮਿਨਿਸਟਰ ਜੇਲ੍ਹ ਵਿੱਚ ਬੈਠਾ ਚੀਫ ਮਿਨਿਸਟਰ ਬੈਠਾ ਵਾ ਔਰ ਕੋਈ ਚਿੱਠੀ ਲਿਖ ਨਹੀਂ ਸਕਦਾ। ਉਹਨੇ ਕੱਲ ਪਰਸੋਂ ਇੱਕ ਚਿੱਠੀ ਲਿਖੀ ਸੀਗੀ ਕਿ ਅਸੀਂ ਇੰਡੀਪੈਂਡੈਂਸ ਡੇ ਦੇ ਵਿੱਚ ਉਹਨਾਂ ਦੀ ਕੋਈ ਹੈਗੀ ਜਿਹੜੀ ਮਿਨਿਸਟਰ ਅਤੀਸ਼ੀ ਨੂੰ ਅਧਿਕਾਰ ਦਿੱਤਾ ਜਾਵੇ। ਉਹ ਜੇਲ੍ਹ ਵਾਲਿਆਂ ਨੇ ਰੋਕ ਲਈ ਕਿ ਤੇਰੀ ਕੋਈ ਕਮਿਊਨੀਕੇਸ਼ਨ ਬਤੌਰ ਚੀਫ ਮਿਨਿਸਟਰ ਤੁਸੀਂ ਜੇਲ੍ਹ ਵਿੱਚੋਂ ਕੋਈ ਕਮਿਊਨੀਕੇਸ਼ਨ ਨਹੀਂ ਕਰ ਸਕਦੇ, ਤਾਂ ਅੰਡਰਸਟੂਡ ਹੀ ਹੈ। ਪਰ ਉਹ ਕਹਿੰਦਾ ਮੈਂ ਚੀਫ ਮਿਨਿਸਟਰ ਦਾ ਅਹੁਦਾ ਨਹੀਂ ਛੱਡਣਾ। ਮਤਲਬ ਇਹ ਬਦਲਾਅ ਪਹਿਲੀ ਵਾਰੀ ਅਸੀਂ ਇਸ ਦੇਸ਼ ਦੀ ਜਿਹੜੀ ਪੋਲਿਟਿਕਸ ਵਿੱਚ ਦੇਖਿਆ। ਇਸ ਕਰਕੇ ਮੇਰੀ ਸਭ ਨੂੰ ਬੜੀ ਨਿਮਰਤਾ ਦੇ ਨਾਲ ਅਪੀਲ ਆ, ਠੀਕ ਹੈ, ਮੰਨ ਲਿਆ ਕਿ ਸਰਕਾਰ ਨੇ ਆਪਾਂ ਕੰਮ ਲੈਣੇ ਨੇ, ਜੋ ਵੀ ਤੁਸੀਂ ਕਰਨਾ ਵਾ, ਪਰ ਜਦੋਂ ਤੁਹਾਡਾ ਵੋਟ ਪਾਉਣ ਦਾ ਸਮਾਂ ਆਉਂਦਾ ਵਾ ਉਦੋਂ ਵੋਟ ਅਕਲਮੰਦੀ ਨਾਲ ਪਾਉਣੀ ਆ। ਆ ਤੁਸੀਂ ਪੰਚਾਇਤ ਦੀਆਂ ਇਲੈਕਸ਼ਨਾਂ ਦੇਖ ਲਓ, ਪਿਛਲਾ ਹੁਣ ਲਗਭਗ ਦਸੰਬਰ ਦੋ ਹਜ਼ਾਰ ਤੇਈ ਦੀ ਵਾਰਡਬੰਦੀ ਕਰਕੇ ਗੁਪਤ ਰੱਖੀ ਹੋਈ ਆ, ਕਿਸੇ ਨੂੰ ਨਹੀਂ ਦਿਖਾ ਰਹੇ। ਇਹ ਲਿਸਟਾਂ ਕਿਤੇ ਲਾਈਆਂ ਨਹੀਂ ਚੰਗੀ ਤਰ੍ਹਾਂ ਡਿਸਪਲੇ, ਤੇ ਲੋਕੀ ਫਿਰ ਆਬਜੈਕਸ਼ਨ ਕੀ ਕਰਦੇ? ਪਤਾ ਕਿੱਦਾਂ ਲੱਗੂ ਕਿਹੜੇ ਵਾਰਡ ਚੋਂ ਚੱਕ ਕੇ ਵਾਰਡ ਵੋਟ ਕਿੱਧਰ ਪਾਤੀ ਆ, ਕਿਹੜਾ ਵਾਰਡ ਤੋੜਿਆ, ਕਿਹਨੂੰ ਕਿੱਧਰ ਕੀਤਾ। ਮਤਲਬ ਤੁਸੀਂ ਇੰਨੇ ਡਰਦੇ ਹੋ ਲੋਕਾਂ ਤੋਂ ਕਿ ਜੇ ਅਸੀਂ ਆਹ ਵਾਰਡਬੰਦੀ ਦਿਖਾਤੀ ਤੇ ਲੋਕਾਂ ਨੇ ਸਾਨੂੰ ਜਿਹੜਾ ਹੈ ਇਲੈਕਸ਼ਨਾਂ ਜਿੱਤਣ ਨਹੀਂ ਦੇਣੀਆਂ। ਸਾਰਾ ਕੰਮ ਵੋਟਰ ਸੂਚੀਆਂ ਗੁਪਤ ਨੇ। ਕੱਲ ਪਰਸੋਂ ਇਲੈਕਸ਼ਨ ਕਮਿਸ਼ਨ ਨੇ ਇੱਕ ਚਿੱਠੀ ਆਰਡਰ ਕੀਤੀ ਕਿ ਵੀਹ, ਇੱਕੀ ਔਰ ਬਾਈ ਤਰੀਕ ਨੂੰ ਤੁਸੀਂ ਜਿਹੜੀ ਵੋਟਰ ਸੂਚੀਆਂ ਦੀ ਸੁਧਾਈ ਦਾ ਕੰਮ ਕਰੋ। ਲੋਕੀ ਆਬਜੈਕਸ਼ਨ ਕਿੱਥੇ ਲਾਉਣਗੇ ਜੇ ਉਹਨਾਂ ਦੇ ਕੋਲ ਕੋਈ ਲਿਸਟਾਂ ਹੀ ਨਹੀਂ ਗਈਆਂ, ਜੇ ਉਹਨਾਂ ਕੋਲ ਵਾਰਡਬੰਦੀ ਨਹੀਂ ਹੈ ਉਸ ਇਲੈਕਸ਼ਨ ਦੀ? ਕੀ ਇਹ ਬਦਲਾਅ ਸੀ ਤੁਹਾਡਾ ਕਿ ਅਸੀਂ ਜਿਹੜੀਆਂ ਪੰਚਾਇਤ ਤੱਕ ਦੀਆਂ ਚੋਣਾਂ ਉਹਦੇ ਤੇ ਅਸੀਂ ਕਬਜ਼ਾ ਕਰਨਾ ਵਾ, ਅਸੀਂ ਪੰਚਾਇਤ ਦੀਆਂ ਚੋਣਾਂ ਵੀ ਨਿਰਪੱਖ ਨਹੀਂ ਹੋਣ ਦੇਣੀਆਂ? ਇਸ ਕਰਕੇ ਮੇਰੀ ਸਮੂਹ ਪੰਜਾਬ ਦੇ ਲੋਕਾਂ ਨੂੰ ਪਾਰਟੀਬਾਜ਼ੀ ਤੋਂ ਉੱਤੇ ਉੱਠ ਕੇ ਅਪੀਲ ਹੈ ਕਿ ਕਿਰਪਾ ਕਰਕੇ ਹਰ ਗੱਲ ਗੌਰ ਨਾਲ ਦੇਖੋ। ਇਹਨਾਂ ਦਾ ਐਜੂਕੇਸ਼ਨ ਮਾਡਲ ਅਖੌਤੀ ਆ, ਇਹਨਾਂ ਦਾ ਹੈਲਥ ਮਾਡਲ ਅਖੌਤੀ, ਇਹਨਾਂ ਦਾ ਭ੍ਰਿਸ਼ਟਾਚਾਰ ਦਾ ਮਾਡਲ, ਔਰ ਜੋ ਇਹਨਾਂ ਨੇ ਅਨਿਆਏ ਤੇ ਲੋਕਾਂ ਦੇ ਨਾਲ ਝੂਠੇ ਪਰਚੇ ਦਰਜ ਕਰਕੇ ਪੁਲਿਸ ਦਾ ਦੁਰਉਪਯੋਗ ਕੀਤਾ, ਤੌਬਾ ਮੇਰੀ, ਮੇਰਾ ਖਿਆਲ ਕਿਸੇ ਸਰਕਾਰ ਨੇ ਇਸ ਤਰ੍ਹਾਂ ਨਹੀਂ ਕੀਤਾ। ਇਹਨਾਂ ਤੋਂ ਹੁਸ਼ਿਆਰ ਰਹੋ, ਬਚੋ। ਤੇ ਭਗਵੰਤ ਨੂੰ ਮੈਂ ਫਿਰ ਅੰਤ ਵਿੱਚ ਕਹਿਣਾ ਕਿ ਮੁਰਗੀ ਖਾਨਾ ਤਾਂ ਯਾਰ ਖੋਲ੍ਹਣਾ ਬਣਦਾ ਹੁਣ ਤੇਰਾ, ਇਹ ਤਾਂ ਬਣਦਾ ਹੁਣ। ਜਾਂ ਆਣ ਕੇ ਘੱਟੋ ਘੱਟ ਦੱਸ ਦੇ ਕਿ ਜਦੋਂ ਜਿਹੜੀ ਟੀਚਰ ਦੂਜਿਆਂ ਨੂੰ ਕੀਤੀ ਸੀਗੀ ਤੇ ਆਹ ਬੁਲਟ ਪ੍ਰੂਫ ਜੁਗਾੜ ਤੇ ਬੁਲਟ ਪ੍ਰੂਫ ਗੱਡੀਆਂ ਤੇ ਜ਼ੈਡ ਪਲੱਸ ਸਿਕਿਉਰਿਟੀਆਂ ਤੇ ਜਹਾਜ਼ ਤੇ ਹੈਲੀਕਾਪਟਰ, ਇਹਦਾ ਮਾਇਨੇ ਕੀ ਹੁੰਦਾ? ਬਸ ਇਸ ਗੱਲ ਦਾ ਜਵਾਬ ਪੰਜਾਬ ਦੇ ਲੋਕ ਤੇਰੇ ਤੋਂ ਜਾਣਨਾ ਚਾਹੁੰਦੇ ਨੇ। ਮੇਰੇ ਨਾਲ ਜੁੜਨ ਵਾਸਤੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ, ਧੰਨਵਾਦ।